ਕਦੇ ਲਵੇ ਲੱਗ ਗਈ।
ਠੀਕ ਹੈ।
ਜੇ ਕੋਈ ਸਾਹਮਣ ਵਾਲਾ ਬੰਦਾ ਲੈ ਕੇ ਜਾਊ ਬਈ, ਇਹ ਭੁੱਖ ਚਵਾਈ ਹੋਈ ਆ, ਲਿੱਸੀ ਤਾਂ ਆ ਗਈ ਵੀ ਭੁੱਖ ਚਵਾਈ ਹੋਈ ਆ ਇਹ। ਜੇ ਕੋਈ ਸਾਹਮਣ ਵਾਲਾ ਬੰਦਾ ਬਈ ਮੇਲੇ 'ਚ ਖੜਨ ਵਾਲੀ ਝੋਟੀ ਝੋਟੀ ਆ ਬਈ ਇਹ।
ਠੀਕ ਹੈ।
ਹੱਥ ਥਣ ਦੇਖ ਲਓ ਬਈ ਇਹਦੇ, ਲੈ ਜਮੀ ਠੰਡੀ ਸੀ, ਲੈ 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 ਯਾਰ। ਤਿੰਨ ਥਣ ਬਈ ਇਹਦੇ ਚਿੱਟੇ ਨੇ, ਇੱਕ ਥਣ ਕਾਲਾ ਦੇਖ।
ਠੀਕ।
ਨਫਾ ਦੇ ਦੇ, ਆਪਾਂ ਕਿਸੇ ਨਾਲ ਬਹਿਸ ਨਹੀਂ ਕਰਦੇ ਵੀ ਹਾਂ ਮੈਂ ਤਾਂ ਪੰਜ ਹਜ਼ਾਰ ਨਫਾ ਲਊ, ਚਾਰ ਲਊ ਨਾ। ਹੁਣ ਆਪਾਂ ਬਈ ਪੰਜ ਚਾਰ ਸੌ ਜਾਂ ਹਜ਼ਾਰ ਰੁਪਏ ਨਾਲ ਵੀ ਕੱਟੀ ਦੇ ਦਿੰਦੇ ਆ ਬਈ।
ਦੋ।
ਤੇ ਨਿਸ਼ਾਨ ਨੇ ਬਈ, ਤੇ ਧੁੰਨੀ ਤੇ ਨਿਸ਼ਾਨ ਆ ਵੀਰੇ, ਤੇ ਆ ਪੂਛ ਤੇ ਨਿਸ਼ਾਨ ਆ ਵੀਰੇ, ਦੇਖ ਲਓ ਚੈੱਕ ਕਰ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ।
ਜੇ ਅਗਲਾ ਦੋ ਲਊਗਾ ਤਾਂ ਆਪਾਂ ਦੋ ਹਜ਼ਾਰ ਘੱਟ ਦੇਵਾਂਗੇ ਉਹ ਮੁੱਲ ਨਾਲੋਂ, ਜੋੜੇ ਮਗਰ ਦੋ ਹਜ਼ਾਰ ਘੱਟ।
ਠੀਕ ਹੈ।
ਜੇ ਅਗਲਾ ਚਾਰ ਲਊਗਾ ਤਾਂ ਜੋੜੇ ਮਗਰ ਚਾਰ ਹਜ਼ਾਰ ਘੱਟ ਦੇ ਦਾਂਗੇ।
ਠੀਕ ਹੈ।
ਮੰਨ ਲੈ ਜੇ ਚਾਰੇ ਇਕੱਠੀਆਂ ਲੈਂਦਾ ਨਾ ਇੱਕ ਜੋੜੇ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਾਈ ਬੱਬੂ ਕੋਲੇ ਖੜੇ ਆ। ਅੱਜ ਫੇਰ niliravi ਦੇ ਤੋਹਫੇ ਲੈ ਕੇ ਆਇਆਂਗੇ ਤੇ ਛੇਤੀ ਛੇਤੀ ਕਰ ਲਓ ਕੰਟੈਕਟ, ਕਿਉਂਕਿ ਛੇਤੀ ਵਿਕ ਜਾਂਦੀਆਂ ਨੇ ਬਾਈ ਕੋਲੋਂ ਕੱਟੀਆਂ। ਤੇ ਬਾਈ ਕਿੰਨੀਆਂ ਕੱਟੀਆਂ ਲੈ ਕੇ ਆਏ ਅੱਜ ਫਿਰ?
ਬਈ ਅੱਜ ਸੱਤ ਲੈ ਕੇ ਆਇਆ।
ਸੱਤ ਕੱਟੀਆਂ ਲੈ ਕੇ ਆਏ। ਨੰਬਰ ਤੁਹਾਡੇ ਸਕਰੀਨ ਤੇ ਹੈਗਾ, ਬਾਈ ਨਾਲ ਕਰ ਲਿਓ ਕੰਟੈਕਟ। ਬਾਈ ਦਾ ਪਿੰਡ ਸੁਨਾਮ ਕੋਲੇ ਆਗਾ, ਪਿੰਡ ਉਗਰਾਹਾਂ ਗਾ। ਦੇਖ ਸਕਦੇ ਹੋ niliravi ਦੀਆਂ ਖੜੀਆਂ ਨੇਗੀਆਂ ਸੱਤ ਕੱਟੀਆਂ, ਇੱਕ ਸ਼ਕੀਨ ਕੱਟੀ ਹੈਗੀ, ਇੱਕ ਨਗੀਨਾ ਹੀ ਦੇਵਾਂਗੇ ਤੇ ਉਹ ਸਾਰਿਆਂ ਤੋਂ ਲਾਸਟ ਵੀਡੀਓ ਦਿਖਾਵਾਂਗੇ। ਦੁੱਧ ਨਾਲ ਵਾਲੀ ਕੱਟੀ ਆ ਬਾਈ,
ਹਾਂ ਬਈ, ਜੇ ਐ ਲਾ ਲਾ ਦੋ ਢਾਈ ਮਹੀਨੇ ਸਾਂਭ ਕੇ ਬਈ ਦੁੱਧ ਰਲ ਜੂਗੀ, ਬੜੀ ਸ਼ੌਕੀਨ ਆ, ਸਾਰੀਆਂ ਨਿਸ਼ਾਨੀਆਂ ਪੂਰੀਆਂ ਨੇ ਬਈ।
ਸਾਰੀਆਂ ਨਿਸ਼ਾਨੀਆਂ niliravi ਦੀਆਂ ਪੂਰੀਆਂ ਨੇ। ਵੈਸੇ ਇਹਨਾਂ ਦੇ ਵੀ ਸਾਰੀਆਂ ਹੀ ਪੂਰੀਆਂ ਨੇ, ਪਰ ਉਹਦੇ ਇੱਕ ਦੋ ਪੁਆਇੰਟ ਜ਼ਿਆਦੇ ਨੇਗੇ। ਬਈ ਯਾਰ ਥੋੜੀਆਂ ਵੱਡੀਆਂ ਕੱਟੀਆਂ ਪਾਈ ਜਿਹੜੀ ਦੁੱਧ ਰਲਣ ਵਾਲੀ ਹੋਵੇ, ਤੇ ਆਪਾਂ ਉਹਦੇ ਉਹਨਾਂ ਵਾਸਤੇ ਦੁੱਧ ਰਲਣ ਵਾਲੀ ਸਪੈਸ਼ਲ ਕੱਟੀ ਲੈ ਕੇ ਆਏ ਹੈਗੇ।
ਹੂੰ ਹੂੰ
ਪਹਿਲੀ ਕੱਟੀ ਤੋਂ ਕਰ ਲਈਏ ਸਟਾਰਟ ਆਪਾਂ। ਲੈ ਪਹਿਲੀ ਕੱਟੀ ਦੀਆਂ ਨਿਸ਼ਾਨੀਆਂ ਦੱਸ ਦਈਏ ਆਪਾਂ ਕੀ ਕੀ ਨੇ।
ਹਾਂਜੀ ਬਾਈ। ਬਾਈ ਇਹਦੀਆਂ ਨਿਸ਼ਾਨੀਆਂ ਲਾ ਲਾ ਦੇਖ, ਪਹਿਲਾਂ ਤਾਂ ਸਿੱਧੀ ਲਾਈਨ ਆਉਂਦੀ ਆ ਨੱਕ ਤੱਕ ਹਨਾ, ਉਦੋਂ ਬਾਅਦ ਬਾਈ ਅੱਖਾਂ ਇਹਦੀਆਂ ਚਿੱਟੀਆਂ ਨੇ, ਠੀਕ ਹੈ, ਚਾਰੇ ਪੈਰਾਂ ਤੇ ਨਿਸ਼ਾਨ ਨੇ ਬਾਈ, ਤੇ ਧੁੰਨੀ ਤੇ ਨਿਸ਼ਾਨ ਆ ਵੀਰੇ, ਤੇ ਆ ਪੂਛ ਤੇ ਨਿਸ਼ਾਨ ਆ ਵੀਰੇ, ਦੇਖ ਲਓ ਚੈੱਕ ਕਰ ਲੈ
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਬਾਈ। ਠੀਕ ਆ ਬਾਈ, ਪੂੰਛ ਤੇ ਆ ਇਹਦੇ ਤੇ ਦੇਖ ਸਕਦੇ ਹੋ ਤੁਹਾਨੂੰ। ਆਜੋ ਥਣਾਂ ਦੀ ਦਿਖਾ ਦਈਏ।
ਬਾਈ। ਇਹਦੇ ਥਣ ਵੀ ਦੇਖ, ਦੋ ਚਿੱਟੇ ਨੇਗੇ, ਦੋ ਕਾਲੇ ਰੰਗ ਦੇ ਨੇ।
ਠੀਕ ਹੈ।
ਹਾਂ ਸਿੱਧੇ ਤੇ ਨਹੀਂ
ਲੈ ਜੀ ਦੋਸਤੋ, ਦੇਖ ਸਕਦੇ ਹੋ ਥਣ ਤੁਸੀਂ, ਦੋ ਥਣ ਇਹਦੇ ਕਾਲੇ ਨੇਗੇ ਤੇ ਦੋ ਹੈਗੇ ਨੇਗੇ ਇਹਦੇ ਡੱਬ ਵਾਲੇ ਥਣ। ਲੈ ਬਈ ਦੋਸਤੋ ਅਗਲੀ ਕੱਟੀ ਦਿਖਾਉਂਦੇ ਆ ਬਾਈ। ਅਗਲੀ ਕੱਟੀ ਬਾਈ ਦੇਖ ਸਕਦੇ ਹੋਗੇ ਸਾਹਮਣੇ। ਆ ਵੀ ਦੋਸਤੋ ਅਗਲੀ ਕੱਟੀ ਦਿਖਾਉਣ ਜਾ ਰਹੇ ਆ ਬਾਈ। ਨਿਸ਼ਾਨੀਆਂ ਦੱਸ ਦੇ ਕੀ ਕੀ ਨੇ niliravi ਦੀਆਂ।
ਬਈ। ਨਿਸ਼ਾਨੀਆਂ ਇਹਦੇ ਆ ਦੇਖ, ਥੱਲੋਂ ਬੂਥ ਵੀ ਹੈਗੀ ਆ ਤੇ ਆ ਸਿੱਧਾ ਪੱਟਾ ਤਾਂ ਹੈਗਾ ਹੀ ਆ।
ਠੀਕ ਆ ਬਾਈ। ਹਾਂ
ਬਾਕੀ ਅੱਖਾਂ ਨੇ ਬਈ ਦੇਖ ਲਓ, ਚਾਰੇ ਪੈਰ ਨੇ ਹੈ, ਤੇ ਆਪਣਾ ਪੂਛ ਤੇ ਵੀ ਆ ਨਿਸ਼ਾਨ ਬਈ ਇਹਦੇ, ਆਪਣਾ ਸੂਲ ਤੇ ਵੀ ਨਿਸ਼ਾਨ ਆ ਬਈ, ਦੇਖ ਸਕਦੇ ਹੋ।
ਠੀਕ ਆ ਬਾਈ। ਠੀਕ ਹੈ। ਠੀਕ ਆ ਬਾਈ, ਆਹ ਦੇਖ ਲਓ ਦੋਸਤੋ।
ਹਾਂ ਬਈ, ਜਿਵੇਂ ਜਮੀ ਠੰਡੀ ਸੀਲ ਆ ਦੇਖ ਬਈ।
ਠੀਕ ਹੈ, ਸੂਲ ਤੇ ਵੀ ਨਿਸ਼ਾਨ ਆ।
ਹਾਂ ਬਈ,
ਥਣ ਆਹ ਥਣ ਚੈੱਕ ਕਰ ਲਓ ਦੋਸਤੋ, ਦੇਖ ਸਕਦੇ ਹੋਗੇ। ਧੁੰਨ ਤੇ ਵੀ ਦੇਖ ਸਕਦੇ ਹੋ। ਥਣ ਸਾਰਿਆਂ ਦੇ ਚਾਰ ਚਾਰ ਹੀ ਥਣ ਲੱਗੇ ਹੋਏ ਨੇ, ਕੋਈ ਵਧਮਾ ਘਟਮਾ ਥਣ ਨਹੀਂ ਲੱਗਿਆ ਹੈਗਾ।
ਹਾਂ ਜੀ ਹਾਂ।
ਬਾਈ ਇੱਕ ਆਪਾਂ ਨੂੰ ਵੀਡੀਓ 'ਚ ਕਮੈਂਟ ਕਰ ਦਿੰਦੇਗੇ ਬੱਬੂ ਵੀ ਇਹਨਾਂ ਦੀ ਉਮਰ ਦੱਸ ਦੇ ਵੀ ਕਿੰਨੀ ਕੁ ਹੋਊਗੀ ਕੱਟੀਆਂ ਦੀ।
ਹੂੰ ਬਈ ਉਮਰ ਇਹਨਾਂ ਦੀ ਮੰਨ ਲੈ ਇਹਦੀ ਤਾਂ ਹੋਊਗੀ ਯਾਰ ਸਾਲ ਕੁ ਦੇ ਲਵੇ, ਸਾਲ ਤੋਂ ਮਾੜਾ ਮੋਟਾ, ਸਾਲ ਕੁ ਦੀ ਮੰਨ ਯਾਰ, ਮਹੀਨਾ ਉੱਤੇ ਹੋ ਸਕਦੀ ਹੈ ਜਾਂ ਸਾਲ ਦੀ।
ਠੀਕ ਹੈ। ਠੀਕ ਹੈ।
ਜਿਵੇਂ ਆਹ ਕੱਟੀ ਖੜੀ ਆ ਬਈ ਆਹ, ਹਾਂ ਇਹਦੀ ਵੀ ਸਾਲ ਕੁ ਦੀ ਉਮਰ ਮੰਨ ਕੇ ਚੱਲ ਬਈ ਇਹਦੀ।
ਜਿਹੜੀ ਆਪਾਂ ਪਹਿਲਾਂ ਦਿਖਾਈ ਹੈਗੀ। ਠੀਕ ਆ, ਮਹੀਨੇ ਤੋਂ ਲੈ ਕੇ ਪੰਦਰਾਂ ਮਹੀਨੇ ਦੇ ਵਿੱਚ ਵਿੱਚ ਉਮਰ ਹੈਗੀ ਇਹਨਾਂ ਦੀ ਸਾਰਿਆਂ ਦੀ।
ਹਾਂ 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 ਹਾਂ
ਤੇ ਆਜੋ ਦੋਸਤੋ, ਉਦੋਂ ਬਾਅਦ ਦੋ ਕੱਟੀਆਂ ਹੋਰ ਹੈਗੀਆਂ ਨੇ niliravi ਦੀਆਂ, ਜਿਹੜਿਆਂ ਨੂੰ ਬੂਰੀਆਂ ਚਾਹੀਦੀਆਂ, ਨਾਲੇ ਬੂਰੀਆਂ ਨੇ ਨਾਲੇ niliravi ਦੀਆਂ। ਬਾਈ ਆਹ ਆਹ ਵੀ ਦੱਸਦੇ, ਨਿਸ਼ਾਨੀਆਂ ਦੇਖ ਸਕਦੇ ਹੋ ਬਾਈ, ਦੋਵੇਂ ਪੈਰਾਂ ਤੇ ਨਿਸ਼ਾਨ ਨੇ, ਪੂੰਛ ਤੇ ਆ, ਟੱਕਰ ਆਉਂਦਾ ਸਾਹਮਣੇ ਕੱਟ ਆਉਂਦਾਗਾ।
ਤੇ ਥੱਲੇ ਵੀ ਹੈਗਾ ਗਰਦਨ ਦੇ।
ਅੱਖਾਂ ਚਿੱਟੀਆਂ ਨੇ ਬਈ।
ਅੱਖਾਂ ਮਣਕਣਾ ਦੇਖ ਲਓ, ਅੱਖਾਂ ਮਣਕਣੇ ਦੇਖ ਲਓ ਬਾਈ। ਸਿੰਗ ਤੇ ਵੀ ਇੱਕ ਸਿੰਗ ਵੀ ਡੱਬਾ ਗਾ। ਤੇ ਬਾਕੀ ਆਜੋ ਤੁਹਾਨੂੰ ਥਣਾ ਥਣਾ ਵੀ ਦਿਖਾ ਦਈਏ।
ਦੇਖ ਬਈ, ਬਾਹਲੀ ਸੀਲ ਆ ਯਾਰ ਦੇਖ
ਬਾਹਲੀ ਠੰਡੀ ਸੀਲ ਆ ਗਈ ਆ। ਸਾਰੀਆਂ ਕੱਟੀਆਂ ਸੀਲ ਹੀ ਹੁੰਦੇ ਨੇ, ਕਿਉਂਕਿ ਇਹ ਰਵਾ ਸੀਲ ਹੀ ਹੁੰਦਾ। ਥਣ ਦੇਖ ਲਓ ਬਾਈ, ਸਾਰਿਆਂ ਦੇ ਚਾਰ ਚਾਰ ਹੀ ਨੇਗੇ, ਕੋਈ ਬਦਮਾ ਘਟਮਾ ਥਣ ਨਹੀਂ ਲੱਗਿਆ ਹੋਇਆ ਹੈਗਾ। ਦੇਖ ਲਓ ਬਾਈ, ਥਣ ਚਾਰ ਚਾਰ ਲੱਗੇ ਹੋਏ ਨੇਗੇ, ਧੁੰਨ ਤੇ ਵੀ ਨਿਸ਼ਾਨ ਆ ਗਿਆ। ਠੰਡੀਆਂ ਸੀਲਿਆਂ ਦੇਖ ਲਓ। ਊਂ ਡਰੀ ਜਾਂਦੀਆਂ ਨੇ ਵਾਲੀਆਂ ਵਾਲੀਆਂ ਕੱਟੀਆਂ, ਇਹ ਜਮੀ ਨੀ ਡਰਦੀਆਂ ਹੈਗੀਆਂ।
ਬਈ, ਇਹ ਨਸਲੇ ਠੰਡੀ ਆ ਯਾਰ।
ਠੀਕ ਹੈ,
ਹਾਂ, ਇਹਨੂੰ ਚਾਹੇ ਜਵਾਕ ਫੜ ਕੇ ਲਈ ਫਿਰੀ ਜਾਵੇ, ਚਾਹੇ ਬੁੜੀ ਚੱਕ ਲਈ ਫਿਰੀ ਜਾਵੇ, ਬਸ ਇਹ ਐ ਵੀ ਠੰਡੀ ਆ, ਜਿਵੇਂ ਧੱਕਾ ਨਹੀਂ ਕਰਦੀਆਂ
ਠੀਕ ਹੈ। ਅਗਲੀ ਕੱਟੀ ਦੀ ਦੇ ਦੇ ਡਿਟੇਲ ਬਾਈ ਬੱਬੂ।
ਬਈ। ਇਹ ਕੱਟੀ 'ਚ ਵੀ ਹੋਰ ਬਾਹਲੀ ਖਾਸੀਅਤ ਹੈ।
ਠੀਕ ਹੈ,
ਇਹ ਦੇਖ, ਇਹਦੇ ਸਿੰਗਾਂ ਤੋਂ ਵੀ ਮੀਣੀ ਆ ਬਈ ਦੇਖ।
ਠੀਕ ਹੈ ਬਾਈ।
ਹਾਂ, ਇਹ ਵੀ ਕੱਟੀ ਬਈ ਬਾਹਲੀ ਸ਼ਕੀਨ ਆ, ਦੇਖ ਲਓ।
ਆਹ ਦੋਸਤੋ ਦੇਖੋ, ਆਹ ਦੇਖੋ ਬਾਈ, ਮੀਣੇ ਮੀਣੀ ਆ ਬਾਈ ਇਹ ਮੀਣੀ। ਜਿਹੜੇ ਭਰਾ ਵਿੱਚ ਕਮੈਂਟ ਕਰਦੇ ਸੀ ਵੀ ਸਾਨੂੰ ਮੀਣੀ ਚਾਹੀਦੇ ਨੇ niliravi ਚ ਆ, ਮੀਣੀ ਵੀ ਆ ਵੀ niliravi ਵੀ ਹੈਗੀ। ਤੇ ਦੋ ਪੈਰ ਬਾਈ ਇਹਦੇ ਆ ਪਿਛਲੇ ਚਿੱਟੇ ਨੇਗੇ, ਪੂੰਛ ਆ ਗਈ ਤੇ ਮੂਹਰੇ ਬੂਥੇ ਨਿਸ਼ਾਨ ਆਗਾ। ਤੇ ਬਾਕੀ ਦੋਸਤੋ ਥਣਾਂ ਦੀ ਦੇਖ ਸਕਦੇ ਹੋ ਤੁਸੀਂ, ਇਹ ਵੀ ਠੰਡੀ ਸੀਲ ਆ ਗਈ ਕੱਟੀ।
ਲੈ ਲੈ ਬਈ, ਜਿਵੇਂ ਮਰਜ਼ੀ ਲੈ। ਦੇਖ ਬਈ, ਹੈਗੀ ਠੰਡੀ ਸੀਲ ਹੈਂ, ਜਿਵੇਂ ਮਰਜ਼ੀ ਹੱਥ ਲਾਈ ਜਾ ਬਈ ਦੇਖ।
ਹਾਂ ਦੇਖੋ ਬਾਈ, ਠੰਡੀ ਸੀਲ ਲੈ, ਥਣਾਂ ਤੇ ਕਿਵੇਂ ਮਰਜੀ ਹੱਥ ਹੈ ਬਾਈ। ਜਿਹੜਾ ਬਾਈ ਦੋ ਕੱਟੀਆਂ ਜਾਂ ਇਕੱਠੀਆਂ ਚਾਰ ਕੱਟੀਆਂ ਲੈ ਕੇ ਜਾਊਗਾ, ਉਹਨਾਂ ਵਾਸਤੇ ਕੋਈ ਆਫਰ ਹੋਵੇ, ਕੋਈ ਡਿਸਕਾਊਂਟ ਹੋਵੇ?
ਬਈ ਜਿਵੇਂ ਆਪਾਂ ਕੱਲੀ ਕੱਲੀ ਦਾ ਮੁੱਲ ਦੱਸਾਂਗੇ, ਜੇ ਅਗਲਾ ਦੋ ਲਊਗਾ ਤਾਂ ਆਪਾਂ ਦੋ ਹਜ਼ਾਰ ਘੱਟ ਦੇਵਾਂਗੇ ਉਹ ਮੁੱਲ ਨਾਲੋਂ, ਜੋੜੇ ਮਗਰ ਦੋ ਹਜ਼ਾਰ ਘੱਟ।
ਠੀਕ ਹੈ, ਠੀਕ ਹੈ,
ਜੇ ਅਗਲਾ ਚਾਰ ਲਊਗਾ ਤਾਂ ਜੋੜੇ ਮਗਰ ਚਾਰ ਹਜ਼ਾਰ ਘੱਟ ਦੇ ਦਾਂਗੇ।
ਠੀਕ ਹੈ,
ਮੰਨ ਲੈ ਜੇ ਚਾਰੇ ਇਕੱਠੀਆਂ ਲੈਂਦਾ ਨਾ, ਇੱਕ ਜੋੜੇ ਮਗਰ ਚਾਰ ਚਾਰ ਹਜ਼ਾਰ ਘਟਾਵਾਂਗੇ, ਇੱਕ ਜੋੜੇ ਮਗਰ, ਦੋ ਕੱਟੀਆਂ ਮਗਰ ਚਾਰ ਹਜ਼ਾਰ ਘਟਾ ਦਾਂਗੇ ਜੇ ਅਗਲਾ ਦੋ ਜੋੜੇ ਲਊ ਤਾਂ।
ਠੀਕ ਠੀਕ ਹੈ,
ਜੇ ਇੱਕ ਜੋੜਾ ਲਊ ਤਾਂ ਬਈ ਦੋ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਠੀਕ ਹੈ,
ਜੇ ਕੱਲੀ ਕੱਲੀ ਲਊ ਫਿਰ ਆਪਾਂ ਜਿਹੜਾ ਰੇਟ ਦੱਸਾਂਗੇ ਉਹੀ ਮਿਲੂ। ਆਪਾਂ ਇਹ ਆਪਣੀ ਉਹ ਗੱਲ ਨਹੀਂ ਬਈ ਅਗਲੇ ਨੂੰ ਐਡੀ ਦੂਰੋਂ ਬੁਲਾਵਾਂਗੇ, ਆਪਾਂ ਪਹਿਲਾਂ ਦੱਸ ਦਿੰਦੇ ਆਪਣਾ ਰੇਟ ਫਿਕਸ ਹੁੰਦਾ, ਉਹਦੇ ਵਿੱਚੋਂ ਬਈ ਸੌ ਪੰਜਾਹ ਛੋਟ ਹੀ ਹੁੰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਉਰੇ ਆਏ ਦਾ ਮਾਨਤਾਨ ਕਰਦੇ, ਜਿਹੜਾ ਫੋਨ ਤੇ ਰੇਟ ਹੋ ਜਾਂਦਾ ਉਹਦਾ ਵੀ ਆ ਕੇ ਮਾਨਤਾਨ ਹੋਊਗਾ।
ਹਾਂ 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 ਬਾਕੀ ਆਪਾਂ ਕਿਸੇ ਨੂੰ ਬਈ ਝੂਠ ਨਹੀਂ ਮਾਰਦੇ ਵੀ ਉੱਥੋਂ ਬੁਲਾ ਲਈਏ, ਕਈ ਵਾਰੀ ਕੋਈ ਦੂਰੋਂ ਆਉਂਦਾ ਨੇੜੋਂ ਆਉਂਦਾ, ਆਪਾਂ ਹਰੇਕ ਨੂੰ ਐਂ ਕਹਿੰਦੇ ਆ ਵੀ ਭਾਈ ਜਿਹਨੂੰ ਵੀ ਚਾਹੀਦਾ ਆਪਣਾ ਰੇਟ ਫਿਕਸ ਹੁੰਦਾ।
ਠੀਕ ਹੈ,
ਹਾਂ, ਉਹਦੇ ਵਿੱਚੋਂ ਸੌ ਪੰਜਾਹ ਛੋਟ ਹੋ ਜਾਂਦੇ ਆ, ਆਪਾਂ ਪਹਿਲਾਂ ਆਪਦੇ ਰੇਟ ਜਾਇਜ਼ ਮੰਗਦੇ। ਇਹ ਤਾਂ ਬਈ ਯਾਰ ਇੰਨੀ ਠੰਡੀ ਕੱਟੀ ਆ, ਦੇਖੀ ਲੈ, ਐਂ ਬਈ ਐਂ ਅੱਖਾਂ ਮੀਚੀ ਜਾਂਦੇ ਦੇਖ, ਬਾਹਲੀ ਠੰਡੀ ਨਸਲ ਆ ਯਾਰ।
ਠੀਕ ਹੈ, ਠੀਕ ਹੈ,
ਇਹ ਬਈ niliravi ਚ ਬੂਰੀ ਆ ਗਈ।
ਠੀਕ ਹੈ।
ਹਾਂ
ਤੇ ਬਾਈ ਜਿਹੜੇ ਵਿੱਚ ਭਰਾ ਮੈਸੇਜ ਕਰ ਦਿੰਦੇ ਨੇ ਬਈ ਇਹ ਮਹਿੰਗੀਆਂ ਕੱਟੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇੰਨੀਆਂ ਮਹਿੰਗੀਆਂ ਕਾਹਤੋਂ ਨੇ ਇਹ ਰੇਟ?
ਬਈ ਫਿਰ ਉਹ niliravi ਨਾ ਖਰੀਦਣ ਹਨਾ, ਉਹ ਆਪਣੇ ਆਪਦੇ ਆਪਣੇ ਪਿੰਡਾਂ ਵਾਲੀ ਰੱਖ ਲੈਣ ਬਰੀਡ।
ਹਾਂ ਠੀਕ ਹੈ,
ਇਹ ਤਾਂ ਬਈ ਜਿਹੀ ਜੀ ਚੀਜ਼ ਆ ਉਹ ਜਿਹਾ ਮੁੱਲ ਆ ਯਾਰ।
ਠੀਕ ਹੈ, ਠੀਕ ਹੈ,
ਉਹ ਲੈਂਦੇ ਤਾਂ ਹੁੰਦੇ ਨਹੀਂ, ਉਹਦਾ ਬਸ ਇੱਕ ਟਪਾਰ ਮਾਰਨ ਵਾਲੇ, ਪੂਛਾਂ ਮਰੋੜਨ ਵਾਲੇ ਨੇ ਬਈ ਉਹ ਬੰਦੇ।
ਠੀਕ ਹੈ।
ਹਾਂ
ਤੇ ਦੋਸਤੋ ਅੱਜ ਫੇਰ ਗੱਲ ਕਰਦੀ ਹੈ ਬਾਈ ਬੱਬੂ ਨੂੰ ਲਿਆਉਂਦਾ ਗਾ ਕੱਟੀਆਂ ਲਿਆਉਂਦਾ, ਅੱਜ ਛੇ ਕੱਟੀਆਂ ਨੇ ਬਾਈ ਲਵੇ। ਬਾਈ ਕਹਿੰਦਾ ਆਪਾਂ ਆਪਣੇ ਏਰੀਏ 'ਚ niliravi ਘੱਟ ਹੈਗੀ, ਕਹਿੰਦਾ ਆਪਾਂ niliravi niliravi ਕਰਨੀ ਹੈਗੀ। ਆਹ ਦੇਖ ਲਓ ਬਾਈ, ਨਾਲੇ ਤੁਸੀਂ ਇਹਦੇ ਸੂਲ ਤੇ ਵੀ ਨਿਸ਼ਾਨ ਹੈਗਾ, ਦੇਖ ਲਓ ਬਾਈ ਕਿਵੇਂ ਹੱਥ ਫੇਰੀ ਜਾਂਦਾ ਹੈਗਾ।
ਦੇਖ ਬਈ,
ਜਮੀਆਂ ਠੰਡੀ ਸੀਲ ਨੇ ਬਾਈ, ਸਾਰੀਆਂ ਕੱਟੀਆਂ ਠੰਡੀਆਂ ਸੀਲ ਨੇ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਥਣ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਆਹ ਤੁਹਾਨੂੰ ਥਣ ਚੈੱਕ ਕਰਾ ਦਈਏ।
ਕਰਾ ਦੇ ਬਈ। ਲੈ
ਤੇ ਥਣ ਸਾਰਿਆਂ ਦੇ ਮਤਲਬ ਬਾਈ ਚਾਰ ਚਾਰ ਹੀ ਥਣ ਲੱਗੇ ਹੋਏ ਨੇ, ਕੋਈ ਐ ਨਹੀਂ ਹੈਗਾ ਵਧਮਾ ਘੱਟਵਾ। ਦੇਖ ਲਓ, ਇਹ ਕੱਟੀਆਂ ਬਾਈ ਭੁੱਖ ਦੇ ਕਰਕੇ ਹੋ ਰਹੀਆਂ ਨੇ ਇਹ ਐ ਜੇ ਹਨਾ। ਜਿੱਥੋਂ ਇਹ ਆਉਂਦੀਆਂ ਨੇ ਉੱਥੇ ਕੀ ਕੁਝ ਖਾਂਦੀਆਂ ਨੇਗੀਆਂ?
ਬਈ ਯਾਰ ਉੱਥੇ ਤਾਂ ਜਦੋਂ ਦੁੱਧੋਂ ਹਟ ਜਾਂਦੀਆਂ ਨੇ ਨਾ ਇਹਨਾਂ ਦੀਆਂ ਮਾਵਾਂ ਮੰਨ ਲਾ, ਜਾਂ ਇਹ ਵਿਹਲੇ ਹੋ ਜਾਂਦੇ ਨੇ ਵੀ ਦੁੱਧ ਚੁੰਗਣੋਂ ਹਟ ਜਾਂਦੀਆਂ ਨੇਗੀਆਂ, ਉਦੋਂ ਬਈ ਇਹਨਾਂ ਦੀ ਖੁਰਾਕ ਬੰਦ ਕਰ ਦਿੰਦੇ ਨੇ ਯਾਰ ਉਹ ਪਰਾਲੀ ਜਾਂ ਮੰਨ ਲਾ ਬਾਲ ਇਹ ਬਾਰਡਰ ਬਾਲਟ ਦੀਆਂ ਕੱਟੀਆਂ ਆ ਗਈਆਂ ਵਿੱਚ ਬਈ, ਜਿਵੇਂ ਬਾਰਡਰ ਤੋਂ ਆਉਂਦੇ ਨੇ ਉੱਪਰ ਪਰਾਲੀ ਪਾਉਂਦੇ ਨੇ ਨਿਰੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਤਾਂ ਫਿਰ ਵੀ ਕੁੱਟ ਕੇ ਕੱਖ ਪਾਉਂਦੇ ਤਾਂ ਨਿਰੀ ਸਾਬਤ ਹੀ ਡੇਗ ਦਿੰਦੇ ਨੇ ਬਈ।
ਸਾਬਤੀ ਪਰਾਲੀ ਡੇਗਦੇ ਨੇ, ਤਾਂ ਹੀ ਇਹ ਲਿੱਸੀਆਂ ਹੋ ਜਾਂਦੀਆਂ ਨੇ।
ਹਾਂ ਹਾਂ
ਪਾਲਣ ਵਾਲੀਆਂ ਕੱਟੀਆਂ ਨੇ, ਜੇ ਕੋਈ ਪਾਲ ਸਕਦਾ ਮੇਰਾ ਭਰਾ ਹਨਾ, ਲਿਜਾ ਕੇ ਨਾਲੇ ਸ਼ੌਂਕ ਪੂਰਾ ਕਰ ਸਕਦਾ।
ਹਾਂ ਹਾਂ ਬਈ, ਆਹ ਦੇਖ ਲੈ ਬਈ, ਲੈ ਦੇਖ, ਦੇਖੀ ਯਾਰ ਲੈ, ਇਹ ਤਾਂ ਬਈ ਪਿਆਰ ਦੀਆਂ ਭੁੱਖੀਆਂ ਨੇ ਯਾਰ।
ਲੈ ਲੈ ਦਿਖਾ ਦੇ ਬਈ ਇਹਨਾਂ ਨੂੰ ਵਜਨ।
ਲੈ ਲੈ
ਲੈ ਦੇਖ ਲਓ ਬਾਈ, ਆਹ ਦੋ ਦਿਨ ਬਾਈ ਨੇ ਕੱਖ ਪਾਏ ਨੇ, ਦੋ ਦਿਨਾਂ 'ਚ ਕਿੰਨਾ ਮੋਹ ਕਰਨ ਲੱਗ ਗਈਆਂ ਬਾਈ। ਮੂੰਹ ਤੇ ਸਾਰਾ ਨਿਸ਼ਾਨ ਆਗਾ ਤੇ ਇਹਦੇ ਸੂਲ ਤੇ ਵੀ ਆਗਾ। ਮਗਰਲੇ ਦੋਏ ਪੈਰ ਆ ਗਏ ਬਾਈ niliravi ਦੇ ਵਿੱਚ, ਪੂੰਛ ਆ ਗਈ ਤੇ ਮੂਹਰੋਂ ਆ ਗਿਆ ਬਾਈ ਬੂਥ ਆ ਗਈ।
ਆਹ ਥਣ ਦਿਖਾ ਬਈ, ਦੇਖ ਹੈ ਸੀਲ ਯਾਰ, ਥਣ ਦਿਖਾ ਬਈ, ਦੇਖ ਹੈ ਸੀਲ ਯਾਰ।
ਲੈ ਬਾਈ ਥਣ ਦੇਖ ਸਕਦੇ ਹੋ, ਲੈ ਬਾਈ ਥਣ ਦੇਖ ਸਕਦੇ ਹੋ ਤੁਸੀਂ ਇਹਦੇ ਥਣ ਦੇਖ ਲਓ ਬਾਈ, ਮੋਟੇ ਥਣ ਦੀ ਕੱਟੀ ਆ ਬਾਈ ਆਹ, ਜੇ ਕਿਸੇ ਨੇ ਲੈ ਕੇ ਜਾਣੀ ਆ ਪੂਰੀ।
ਲੈ ਬਈ ਲੈ ਲੈ, ਸਾਰੀਆਂ ਨਿਸ਼ਾਨੀਆਂ ਚੈੱਕ ਕਰਾ ਦੇ ਬਾਈਆਂ ਨੂੰ, ਫਿਰ ਦੱਸਾਂਗੇ ਆਪਾਂ।
ਠੀਕ ਹੈ, ਲੈ ਤੂੰ ਹੀ ਕਰਾ ਦੇ ਸਾਰੀਆਂ ਨਿਸ਼ਾਨੀਆਂ ਚੈੱਕ।
ਬਈ ਦੇਖ ਸਾਰੇ ਚਾਰੇ ਪੈਰਾਂ ਤੇ ਨਿਸ਼ਾਨ ਆ, ਅੱਖਾਂ ਦੇਖ ਲਿਆ ਤੁਸੀਂ, ਆ ਮੁੱਛ ਤੇ ਦੇਖ ਲਓ, ਹੈ ਆ ਮੱਥਾ ਦੇਖ ਲਓ ਬਈ, ਤੇ ਪਿੱਛੇ ਦੇ ਸੂਲ ਤੇ ਵੀ ਆ, ਪੂਛ ਤੇ ਵੀ ਆ ਵੀਰੇ।
ਠੀਕ ਹੈ ਬਾਈ, ਠੀਕ ਹੈ,
ਬਾਕੀ ਇਹ ਐਂ ਲਾ ਲਓ ਵੀ ਪੌਣੇ ਦੋ ਸਾਲ ਦੇ ਉਹ ਟੱਪੇ ਰਹੀ ਹੋਊਗੀ, ਮੰਨ ਲਾ ਇਹ ਦੋ ਕਦੇ ਲਵੇ ਲੱਗ ਗਈ।
ਠੀਕ ਹੈ,
ਜੇ ਕੋਈ ਸਾਹਮਣ ਵਾਲਾ ਬੰਦਾ ਲੈ ਕੇ ਜਾਊ ਬਈ, ਇਹ ਭੁੱਖ ਚਵਾਈ ਹੋਈ ਆ, ਲਿੱਸੀ ਤਾਂ ਆ ਗਈ ਵੀ ਭੁੱਖ ਚਵਾਈ ਹੋਈ ਆ ਇਹ। ਜੇ ਕੋਈ ਸਾਹਮਣ ਵਾਲਾ ਬੰਦਾ ਬਈ ਮੇਲੇ 'ਚ ਖੜਨ ਵਾਲੀ ਝੋਟੀ ਝੋਟੀ ਆ ਬਈ ਇਹ।
ਠੀਕ ਹੈ,
ਆਹ ਥਣ ਦੇਖ ਲਓ ਬਈ ਇਹਦੇ, ਲੈ ਜਮੀ ਠੰਡੀ ਸੀ, ਲੈ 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 ਯਾਰ, ਤਿੰਨ ਥਣ ਬਈ ਇਹਦੇ ਚਿੱਟੇ ਨੇ, ਇੱਕ ਥਣ ਕਾਲਾ ਦੇਖ।
ਠੀਕ ਹੈ ਬਾਈ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ ਬਈ।
ਤੇ ਆਹ ਦੇਖ ਲਓ ਬਾਈ, ਸੂਲ ਤੇ ਵੀ ਹੈਗਾ ਗਾ, ਪੂੰਛ ਤੇ ਵੀ ਹੈਗਾ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈਗੀ ਇਹ ਕੱਟੀ ਹੈ ਜਿਹੜੀ ਝੋਟੀ ਆ ਬਾਈ। ਇਹ ਤਾਂ ਝੋਟੀ ਦੁੱਧ ਨਾਲ ਵਾਲੀ ਝੋਟੀ ਆ। ਸਿੰਗ ਦਿਖਾ ਦੇ ਬਾਈ ਇਹਨਾਂ ਨੂੰ, ਕੁੰਡੇ ਸਿੰਗ ਦਿਖਾ ਦੇ ਇਹਨਾਂ ਨੂੰ।
ਬਈ ਸਿੰਗਲ ਲੈ ਲਵੇ ਲਾ ਕੇ ਦਿਖਾ ਦੇ, ਜਮਾ ਰੁਪਈਏ ਹੀ ਨੇ ਯਾਰ। ਦੇਖ
ਆਹ ਦੇਖ ਲਓ ਬਾਈ ਸਿੰਗ, ਅੱਖਾਂ ਦੇਖ ਲਓ, ਸਿੰਗ ਦੇਖ ਲਓ। ਤੇ ਬਾਈ ਮੁੱਲ ਆ ਜਿਹੜਾ ਇਹਦਾ ਫੋਨ ਤੇ ਕਰੇਗਾ ਕਿ ਇੱਥੇ ਕਰੇਗਾ?
ਇਹਦਾ ਫੋਨ ਤੇ ਹੀ ਕਰ ਦਾਂਗੇ ਬਈ, ਸਾਹਮਣ ਵਾਲਾ ਬੰਦਾ ਲੈ ਕੇ ਜਾਵੇ ਯਾਰ, ਜਿਹੜਾ ਬੰਦਾ ਸਾਂਭ ਰੱਖੇ ਨਗੀਨਾ ਹੀ ਇੱਕ, ਬਸ ਤੋਹਫਾ ਹੀ ਦੇਣਾ ਆਪਾਂ ਅਗਲੇ ਨੂੰ।
ਠੀਕ ਹੈ, ਠੀਕ ਹੈ।
ਆਪਾਂ ਸਿਰੇ ਵੀ ਨਹੀਂ ਜਾਂਦੇ ਹੈਗੇ, ਆਈ ਗਈ ਉਹ ਦੇ ਦਾਂਗੇ ਯਾਰ। ਹਾਂ ਬਈ, ਜੇ ਕੋਈ ਆਪਣੇ ਘਰੇ ਨਾ ਕੱਟੀਆਂ ਲੈਣ ਆਉਂਦਾ, ਕੋਈ ਭਾਈ ਦੂਰੋਂ ਆਉਂਦਾ ਚਾਹੇ ਨੇੜੇ ਆਉਂਦਾ, ਸਭ ਵਾਸਤੇ ਇੱਕ ਗੱਲ ਆ ਬਈ, ਆਪਾਂ ਕਿਸੇ ਨਾਲ ਸਿਰੇ ਨਹੀਂ ਜਾਂਦੇ ਹੈਗੇ ਯਾਰ। ਆਪਾਂ ਆਈ ਗਈ ਦੱਸ ਦਾਂਗੇ, ਆਪਾਂ ਨੂੰ ਹਜ਼ਾਰ ਰੁਪਇਆ ਦੇ ਦੇ, ਆਪਾਂ ਨੂੰ ਪੰਜ ਸੌ ਰੁਪਇਆ ਨਫਾ ਦੇ ਦੇ। ਆਪਾਂ ਕਿਸੇ ਨਾਲ ਬਹਿਸ ਨਹੀਂ ਕਰਦੇ ਵੀ ਹਾਂ ਮੈਂ ਤਾਂ ਪੰਜ ਹਜ਼ਾਰ ਨਫਾ ਲਊ, ਚਾਰ ਲਊ ਨਾ। ਹੁਣ ਆਪਾਂ ਬਈ ਪੰਜ ਚਾਰ ਸੌ ਜਾਂ ਹਜ਼ਾਰ ਰੁਪਏ ਨਾਲ ਵੀ ਕੱਟੀ ਦੇ ਦਿੰਦੇ ਆ ਬਈ।
ਦੋ ਸੌ ਫੋਨ ਆ ਗਿਆ ਹੋਣਾ ਬਾਈ, ਕੱਟੀਆਂ ਦੀ ਵੀਡੀਓ ਕਦੋਂ ਪਾਉਂਗੇ? ਲੈ ਦੋਸਤੋ, ਕੱਟੀਆਂ ਦੇ ਸ਼ੌਕੀਨਾਂ ਵਾਸਤੇ ਵੀਡੀਓ ਪਾਤੀ, ਉਹ ਵੀ ਨੀਲੀ ਰਾਵੀਆਂ ਵਾਸਤੇ। ਜੇ ਕਿਸੇ ਵੀਰ ਨੂੰ ਲੋੜ ਆ ਗਈ ਤਾਂ ਛੇ ਕੱਟੀਆਂ ਨੇ ਬਾਈ, ਉਹਦੇ ਵਿੱਚੋਂ ਮੈਂ ਕਹਿੰਦਾ ਇੱਕ ਦੋ ਦਾ ਤਾਂ ਸੌਦਾ ਚੱਲੀ ਜਾਂਦਾ ਹੈਗਾ, ਹੋ ਜਾਊਗਾ। ਛੇਤੀ ਤੋਂ ਛੇਤੀ ਫੋਨ ਕਰ ਲਿਓ। ਤੇ ਬਾਈ ਨੰਬਰ ਬੋਲਦੇ ਆਪਣਾ ਇਸ ਵੀਡੀਓ ਦੇ ਵਿੱਚ ਹੀ।
ਬਈ ਨੰਬਰ ਅਠੱਤਰ ਇੱਕ ਬਿਆਲੀ ਤੀਹ ਚਾਰ ਸੌ, ਅਠੱਤਰ ਇੱਕ ਸੌ ਬਿਆਲੀ ਤੀਹ ਚਾਰ ਸੌ।
ਤੇ ਦੋ ਬਾਈ ਲਾਸਟ ਕੋਈ ਗੱਲ ਕਹਿਣੀ ਚਾਹੁੰਦਾ ਹੋਵੇ ਜਿਹੜੇ ਭਰਾ ਫੋਨ ਕਰਦੇ ਆ ਨੀਲੀ ਰਾਵੀ ਦੇ ਸ਼ੌਕੀਨਾਂ ਵਾਸਤੇ?
ਬਾਈ ਯਾਰ ਕਈ ਵਾਰੀ ਕਿਸੇ ਦਾ ਫੋਨ ਨਹੀਂ ਚੱਕਿਆ ਜਾਂਦਾ ਯਾਰ, ਮੈਂ ਕੋਸ਼ਿਸ਼ ਤਾਂ ਕਰਦਾ ਵੀ ਦੁਬਾਰੇ ਲਾਉਣਾ ਵੀ ਆ ਬਾਈ ਨੂੰ ਯਾਰ, ਜੇ ਕਿਸੇ ਦਾ ਨਹੀਂ ਵੀ ਚੱਕਿਆ ਜਾਂਦਾ ਯਾਰ ਮੈਂ ਮਾਫੀ ਮੰਗਦਾ ਬਾਈ।
ਠੀਕ ਹੈ,
ਫੋਨ ਇਹ ਬਾਹਲੇ ਆਉਂਦੇ ਨੇ ਯਾਰ, ਕਈ ਵਾਰੀ ਨਹੀਂ ਵੀ ਪਤਾ ਲੱਗਦਾ, ਤੁਹਾਨੂੰ ਆਪ ਪਤਾ ਯਾਰ।
ਠੀਕ ਹੈ।
ਬਸ ਜੇ ਕਿਸੇ ਦਾ ਨਹੀਂ ਚੱਕਿਆ ਜਾਂਦਾ ਬਈ ਮੈਂ ਗਲਤੀ ਮੰਨਦਾ, ਬਾਕੀ ਮੈਂ ਫੋਨ ਜੇ ਮੈਨੂੰ ਪਤਾ ਲੱਗ ਜੇ ਕਿਸੇ ਦਾ ਆਈ ਜਾਂਦਾ ਮੈਂ ਦੁਬਾਰੇ ਵਾਪਸ ਕਾਲ ਵੀ ਕਰਦਾ ਹੁੰਦਾ ਬਾਈ।
WhatsApp ਤੇ ਵੀ ਭੇਜ ਦਿਆ ਕਰੋ ਬਾਈ ਨੂੰ, WhatsApp ਵੀ ਨੰਬਰ ਆ।
ਹਾਂ ਬਾਈ, WhatsApp ਤੇ ਭੇਜ ਦਿੰਦੇ।
ਤੇ ਬਾਈ ਦਾ ਇੱਕ Instagram page ਆ, ਉਹਦੇ ਤੇ ਵੀ ਜਾ ਕੇ ਨਾਂ ਤੇ ਆਗਾ, ਤੇ ਬਾਕੀ ਆਪਾਂ ਵਿੱਚ ਮੈਂਸ਼ਨ ਕਰ ਦਾਂਗੇ, ਜਾ ਕੇ ਜ਼ਰੂਰ ਉਹਦੇ ਤੇ ਮੈਸੇਜ ਕਰ ਲਿਆ।
ਇੰਸਟਾਗ੍ਰਾਮ ਦੇ ਉੱਤੇ ਵੀ ਆਪਣੇ ਬਾਈ ਕੱਟਿਆਂ ਦੀ ਵੀਡੀਓ ਮੈਂ ਪਾਉਂਦਾ ਰਹਿਣਾ ਗਾ, ਉਹ ਤੁਹਾਨੂੰ ਅਸੀਂ ਇਹਦੇ ਵਿੱਚ ਲਿੰਕ ਭੇਜ ਦਾਂਗੇ ਤੇ ਉਹਨੂੰ ਫੋਲੋ ਕਰ ਲਿਓ ਵੀ ਵੱਧ ਤੋਂ ਵੱਧ।
ਠੀਕ ਹੈ, ਵੱਧ ਤੋਂ ਵੱਧ ਕਰ ਲਿਓ ਫੋਲੋ ਦੋਸਤੋ। ਲੈ ਇੱਕ ਦੋ ਕੱਟੀਆਂ ਦਾ ਸੌਦਾ ਚੱਲੀ ਜਾਂਦਾ ਗਾ, ਇੱਕ ਦੋ ਰਹਿ ਗਈਆਂ। ਜੇ ਕਿਸੇ ਵੀਰ ਨੂੰ ਜ਼ਿਆਦਾ ਲੋੜ ਆ, ਪਿੰਡ ਉਗਰਾਹਾਂ ਸੁਨਾਮ ਸ਼ਹਿਰ ਲਵੇ ਆਗਾ, ਬਾਰਾਂ ਕੁ ਕਿਲੋਮੀਟਰ ਸ਼ਹਿਰ ਪੈ ਜਾਂਦਾ ਇੱਥੋਂ ਸੁਨਾਮ ਸ਼ਹਿਰ ਆ। ਤੇ ਕਰ ਲਿਓ ਬਾਈ ਨਾਲ ਕੰਟੈਕਟ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਦੋਸਤੋ ਨੀਲੀ ਰਾਵੀ ਦੀ ਬਰੀਡ ਹੈ ਜਿਹੜੀ ਉਹ ਮੇਰੇ ਏਰੀਆ ਵਿੱਚ, ਸੰਗਰੂਰ ਏਰੀਆ ਦੇ ਵਿੱਚ ਬਹੁਤ ਘੱਟ ਬਰੀਡ ਹੈਗੀ ਨੀਲੀ ਰਾਵੀ ਦੀਆਂ। ਤੇ ਦੋਸਤੋ ਮੋਹਰਾ ਤਾਂ ਹੈਗੀ ਆ, ਪਰ ਬਾਈ ਦਾ ਬਾਈ ਨੇ ਕਿਹਾ ਸੀ ਪਹਿਲੀ ਵੀਡੀਓ 'ਚ ਵੀ ਆਪਾਂ ਆਪਣੇ ਏਰੀਆ ਵਿੱਚ ਨੀਲੀ ਰਾਵੀ ਬਰੀਡ ਜ਼ਿਆਦਾ ਲੈ ਕੇ ਆਉਣੀ ਹੈਗੀ। ਤੇ ਦੋਸਤੋ ਕਰਿਓ ਵੀਡੀਓ ਸ਼ੇਅਰ।